ਆਚਾਰਿਆ ਜੀ, ਜਿਹੜਾ ਨੌਕਰੀ ਵਾਲਾ ਵੀਡੀਓ ਪਾਇਆ ਹੈ ਨਾ ਇਹਨਾਂ ਨੇ YouTube ਤੇ, ਉਹਨੂੰ ਦੇਖ ਕੇ ਬਹੁਤ ਸਾਰੇ ਲੋਕ ਕਾਲ ਕਰ ਲਏ ਨੇ ਤੇ ਗੱਲਬਾਤ ਹੋਈ ਉਹਨਾਂ ਨਾਲ। ਵੀਡੀਓ ਦਾ ਅਮੇਜ਼ਿੰਗ ਰਿਸਪੌਂਸ ਆ ਰਿਹਾ ਤੇ ਗੱਲ ਹੋ ਰਹੀ ਹੈ ਤਾਂ ਲੋਕ ਤੁਹਾਡੇ ਇੰਟਰਵਿਊ ਬਾਰੇ ਵੀ ਪੁੱਛ ਰਹੇ ਨੇ। ਲੋਕ ਨੌਕਰੀ ਤੋਂ ਬਾਅਦ ਇੰਟਰਵਿਊ ਤੋਂ ਗੱਲ ਨਿਕਲ ਕੇ ਆ ਰਹੀ ਹੈ ਸਰਕਾਰੀ ਨੌਕਰੀ ਲਈ ਵੀ। ਆਚਾਰਿਆ ਜੀ ਨੇ ਵੀ ਤਾਂ U P S C crack ਕੀਤਾ ਸੀ, ਇੰਟਰਵਿਊ ਹੋਏ ਹੋਣਗੇ ਉਹਨਾਂ ਦੇ ਅਲੱਗ-ਅਲੱਗ ਜਗ੍ਹਾ ਤੇ। ਇਹ ਬੜੀ ਅਜੀਬ ਜਿਹੀ ਰਿਕੁਐਸਟ ਹੈ ਲੋਕਾਂ ਦੀ ਕਿ ਲੋਕ ਕਹਿ ਰਹੇ ਹੈ ਕਿ ਆਚਾਰਿਆ ਜੀ ਨੇ ਕਿੱਦਾਂ ਦੇ ਇੰਟਰਵਿਊ ਦਿੱਤੇ ਸੀ ਆਪਣੇ U P S C ਦੇ, ਤਾਂ ਥੋੜਾ ਦੱਸੋ ਨਾ ਕਿੱਦਾਂ ਦਾ ਹੋਇਆ ਸੀ।
ਤਾਂ ਕੁਝ ਇੱਦਾਂ ਖਾਸ ਨਹੀਂ ਸੀਗਾ। ਅਸਲ ਵਿੱਚ U P S C ਦੀ ਤਿਆਰੀ ਦੇ ਦੌਰਾਨ ਹੀ ਅਤੇ ਉਸ ਤੋਂ ਬਾਅਦ ਪ੍ਰੀਲਿਮਸ, ਮੇਨਸ, ਇਹਨਾਂ ਨੂੰ ਲਿਖਣ ਦੀ ਪ੍ਰਕਿਰਿਆ ਵਿੱਚ ਹੀ ਦੁਨੀਆ ਨੂੰ, ਭਾਰਤ ਨੂੰ, ਸੰਵਿਧਾਨ ਨੂੰ, ਹਰ ਪਾਸੇ ਚੱਲ ਕੀ ਰਿਹਾ ਹੈ, ਹੂੰ ਇਸ ਨੂੰ ਕਰੰਟ ਅਵੇਅਰਨੈਸ ਕਹਿੰਦੇ ਨੇ। ਇਹਨਾਂ ਸਭ ਚੀਜ਼ਾਂ ਨੂੰ ਥੋੜ੍ਹੀ ਗਹਿਰਾਈ ਨਾਲ ਜਾਣਨ ਦਾ ਮੌਕਾ ਮਿਲਿਆ। ਅਤੇ ਹੋਰ ਇੱਕ ਸਮੇਂ ਤੋਂ ਬਾਅਦ ਮੈਂ ਦ੍ਰਿੜ ਸੀਗਾ, ਹੂੰ ਬਿਲਕੁਲ ਦ੍ਰਿੜ ਕਿ ਆਈ ਏ ਐਸ ਹੀ ਬਣਨਾ ਹੈ ਅਤੇ ਅਤੇ ਜੋ ਮੈਂ ਜ਼ਿੰਦਗੀ 'ਚ ਕਰਨਾ ਚਾਹੁੰਦਾ ਹਾਂ, ਉਹ ਉਸੇ ਰਸਤੇ 'ਤੇ ਹੋਊਗਾ। ਮੈਨੂੰ ਬਹੁਤ ਸਪਸ਼ਟ ਸੀਗਾ ਕਿ ਜਿਵੇਂ ਦੁਨੀਆ ਹੈ, ਉਸਦੀ ਤਸਵੀਰ ਬਦਲਣੀ ਚਾਹੀਦੀ ਹੈ ਅਤੇ ਮੈਨੂੰ ਉਹਦਾ ਰਸਤਾ ਦਿਖਦਾ ਸੀ ਆਈ ਏ ਐਸ। ਲੇਕਿਨ ਤਿਆਰੀ ਦੇ ਦੌਰਾਨ ਹੀ ਮੈਨੂੰ ਦਿਖਣਾ ਸ਼ੁਰੂ ਹੋ ਗਿਆ ਸੀ ਕਿ ਜੋ ਕਰਨਾ ਹੈ, ਉਹਦੇ ਲਈ ਬਿਊਰੋਕ੍ਰੇਸੀ ਇੱਕ ਬਹੁਤ ਵਧੀਆ ਰਸਤਾ ਹੈ ਨਹੀਂ। ਚੰਗਾ ਰਸਤਾ ਕੀ ਹੋਵੇਗਾ, ਇਹ ਉਸ ਵਕਤ ਸਮਝ ਨਹੀਂ ਆ ਰਿਹਾ ਸੀ, ਪਰ ਇਹ ਪਤਾ ਲੱਗਿਆ ਸੀ ਕਿ ਸਰਕਾਰੀ ਨੌਕਰੀ ਦੇ ਮਾਧਿਅਮ ਨਾਲ ਕੋਈ ਕ੍ਰਾਂਤੀਕਾਰੀ ਕੰਮ ਤਾਂ ਨਹੀਂ ਹੋ ਸਕਦਾ। ਤਾਂ ਜਦ ਇੰਟਰਵਿਊ ਕੀਤੀ, ਕਾਲ ਆਈ, ਤਦ ਤੱਕ ਮੈਂ ਕਾਫੀ ਉਦਾਸੀਨ ਹੋ ਚੁੱਕਿਆ ਸੀ, ਹੂੰ ਇਨਡਿਫਰੈਂਟ ਜਿਹਾ ਹੋ ਚੁੱਕਿਆ ਸੀ ਸਿਵਲ ਸਰਵਿਸਿਜ਼ ਦੇ ਲਈ।
ਕਿਉਂਕਿ ਤਿਆਰੀ ਦੀ ਪ੍ਰਕਿਰਿਆ ਵਿੱਚ ਹੀ ਬਹੁਤ ਸਿਵਲ ਸਰਵੈਂਟਸ ਨਾਲ ਮਿਲਿਆ ਵੀ ਸੀ, ਪੜ੍ਹਾਈ ਵੀ ਕੀਤੀ ਸੀ। ਮੇਰੇ ਘਰ ਵਿੱਚ ਵੀ ਬਿਊਰੋਕਰੇਟ ਸੀਗੇ, ਤਾਂ ਉੱਥੇ ਵੀ ਗੱਲਬਾਤ ਹੁੰਦੀ ਰਹਿੰਦੀ ਸੀ। ਤਾਂ ਮਨ ਵਿੱਚ ਜੋ ਤਸਵੀਰ ਸੀ ਉਹ ਸਾਫ਼ ਹੋਣੀ ਸ਼ੁਰੂ ਹੋ ਗਈ ਸੀ, ਇਰਾਦੇ ਆਕਾਰ ਲੈਣੇ ਸ਼ੁਰੂ ਹੋ ਗਏ ਸੀ। ਤਾਂ ਜਦ ਕਾਲ ਆਈ ਤਾਂ ਮੇਰੇ ਭੀਤਰ ਜ਼ਿਆਦਾ ਕੋਈ ਉਤਸ਼ਾਹ ਉੱਠਿਆ ਨਹੀਂ, ਲੇਕਿਨ ਫਿਰ ਵੀ ਵਧੀਆ ਚੀਜ਼ ਹੈ। ਆਈ ਏ ਐਸ ਦਾ ਇੰਟਰਵਿਊ ਹੈ ਤਾਂ ਦੇਣਾ ਤਾਂ ਪਏਗਾ। ਤਾਂ ਮੈਂ ਸਵੇਰੇ ਸਵੇਰੇ ਪਹੁੰਚ ਗਿਆ ਆਪਣੀ ਬਾਈਕ ਉੱਤੇ। ਸ਼ਰਟ ਤਾਂ ਮੈਂ ਸਫੇਦ ਹੀ ਪਾਈ ਸੀ, ਲੇਕਿਨ ਥੱਲੇ ਮੈਂ ਜੀਨਸ ਪਾ ਕੇ ਰੱਖੀ ਸੀ। ਹਾਂ, ਜੀਨਸ ਪਾਈ ਹੋਈ ਸੀ। ਕੁਝ ਇੱਦਾਂ ਦਾ ਨਹੀਂ ਸੀ ਉੱਥੇ ਮੇਰਾ ਕੋਈ ਪੰਗਾ ਕਰਨ ਵਾਲਾ ਹਾਂ ਜਾਂ ਕੋਈ ਬਹੁਤ ਵਿਦਰੋਹ ਹਾਂ, ਉੱਥੇ ਮੈਨੂੰ ਜਤਾਉਣਾ ਸੀ। ਬਸ ਭੀਤਰ ਇਹ ਉਤਸ਼ਾਹ ਹੀ ਨਹੀਂ ਆਇਆ ਕਿ ਇਹ ਚੀਜ਼ ਇੰਨੀ ਮਹੱਤਵਪੂਰਨ ਹੈ ਕਿ ਇਸ ਲਈ ਮੈਂ ਕੋਈ ਖਾਸ ਕਿਸਮ ਦੇ ਕੱਪੜੇ ਪਹਿਨ ਸਕਾਂ। ਅਤੇ ਉਹਨਾਂ ਦਿਨਾਂ ਮੈਂ ਜਵਾਨ ਸੀ, ਇੱਕੀ ਬਾਈ ਸਾਲਾਂ ਦਾ ਸੀ। ਜੀਨਸ ਵਧੀਆ ਲੱਗਦੀ ਸੀ, ਆਰਾਮਦਾਇਕ ਵੀ ਸੀ, ਦੇਖਣ 'ਚ ਵੀ ਚੰਗੀ ਲੱਗਦੀ ਸੀ। ਬਾਹਰ ਨਿਕਲਦਾ ਸੀ ਅਤੇ ਆਮ ਤੌਰ 'ਤੇ ਉਹੀ ਪਾ ਕੇ ਰੱਖਦਾ ਸੀ। ਤਾਂ ਜੋ ਮੇਰੇ ਭੀਤਰ ਜਵਾਨ ਥੋੜ੍ਹਾ ਜਿਹਾ ਰਿਬੇਲ ਬੈਠਾ ਹੋਇਆ ਸੀ, ਉਹਨੇ ਕਿਹਾ ਕਿ ਜਦ ਜੀਨਸ 'ਚ ਕੋਈ ਬੁਰਾਈ ਹੀ ਨਹੀਂ ਹੈ, ਹਰ ਤਰੀਕੇ ਨਾਲ ਉਹ ਠੀਕ ਹੈ, ਇੰਟਰਵਿਊ ਦੇਣ ਜਾ ਰਹੇ ਹੋ ਤਦ ਵੀ ਤੁਸੀਂ ਕੁਝ ਅਲੱਗ ਕਿਉਂ ਪਾਓਗੇ? ਫਾਰਮਲ ਟਰਾਊਜ਼ਰਸ ਜਾਂ ਟਾਈ ਵਗੈਰਾ ਆਮ ਤੌਰ 'ਤੇ ਤਾਂ ਮੈਂ ਪਾਉਂਦਾ ਨਹੀਂ। ਤਾਂ ਮੈਂ ਆਪਣੇ ਆਪ ਨੂੰ ਕਿਹਾ ਕਿ ਇੱਥੇ ਬਣਾਵਟ ਕਰਨ ਦੀ ਕੀ ਲੋੜ ਹੈ, ਇੱਥੇ ਵੀ ਜੀਨਸ ਪਾ ਕੇ ਪਹੁੰਚ ਜਾਂਦੇ ਹਾਂ। ਪਹੁੰਚ ਕੇ ਅਸੀਂ ਜੀਨਸ ਪਾ ਕੇ। ਤਾਂ ਸੰਘ ਲੋਕ ਸੇਵਾ ਆਯੋਗ ਦੀ ਬਿਲਡਿੰਗ ਹੈ U P S C ਵਾਲੋਂ ਦੀ, ਸਭ ਜਾਣਦੇ ਹੀ ਹੈ, ਸ਼ਾਹਜਹਾਂ ਰੋਡ 'ਤੇ। ਤਾਂ ਉੱਥੇ ਲਾਇਬ੍ਰੇਰੀ ਵਿੱਚ ਇੰਤਜ਼ਾਰ ਕਰਨ ਲਈ ਕਿਹਾ ਗਿਆ। ਉੱਥੇ ਅਸੀਂ ਲਾਇਬ੍ਰੇਰੀ 'ਚ ਇੰਤਜ਼ਾਰ ਕਰ ਰਹੇ ਸੀ ਅਤੇ ਉੱਥੇ ਹੋਰ ਜਿੰਨੇ ਆਏ ਹੋਏ ਸੀ ਇੰਟਰਵਿਊਜ਼ ਇੰਟਰਵਿਊ ਦੇਣ ਦੇ ਲਈ, ਉਹ ਸਭ ਆਪਣਾ ਇੱਕ ਤਰਫ ਬਹਿ ਕੇ ਇੱਕ ਟੇਬਲ ਦੇ ਆਲੇ ਦੁਆਲੇ ਝੁੰਡ ਲਗਾ ਕੇ ਗੱਲਾਂ ਕਰ ਰਹੇ ਸੀ ਅਤੇ ਡਿਸਕਸ ਕਰ ਰਹੇ ਸੀ। ਮੈਨੂੰ ਉਹਨਾਂ ਨੇ ਸਮਝਿਆ ਨਹੀਂ ਕਿ ਇਹ ਵੀ ਇੰਟਰਵਿਊ ਦੇਣ ਲਈ ਆਇਆ ਹੈ।
ਨਾ ਮੈਂ ਟਾਈ ਪਾ ਰੱਖੀ ਸੀ, ਨਾ ਕੋਈ ਹੋਰ ਫਾਰਮਲਸ, ਜੀਨਸ ਪਾ ਕੇ ਆ ਗਿਆ ਸੀ। ਤਾਂ ਫਿਰ ਉਹਨਾਂ ਵਿੱਚੋਂ ਇੱਕ ਦੋ ਬੰਦੇ ਆਏ, ਕੋਈ ਗੱਲਾਂ ਹੋਈਆਂ, ਕੁਝ ਉਹਨਾਂ ਨੂੰ ਕਿਹਾ ਮੈਂ। ਨੰਬਰ ਆਇਆ ਮੇਰਾ, ਮੈਂ ਗਿਆ ਇੰਟਰਵਿਊ ਦੇਣ। ਤਾਂ ਕਾਫੀ ਵੱਡਾ ਇੰਟਰਵਿਊ ਪੈਨਲ ਸੀਗਾ, ਛੇ ਲੋਕਾਂ ਦਾ, ਅੱਠ ਲੋਕਾਂ ਦਾ, ਕਾਫੀ ਲੋਕ ਸੀਗੇ। ਮੈਂ ਸੋਚ ਰਿਹਾ ਸੀ ਕਿ ਇਹ ਸ਼ਾਇਦ ਮੇਰੇ ਤੋਂ ਪੁੱਛਣਗੇ ਕਿ ਤੁਸੀਂ ਜੀਨਸ ਵਿੱਚ ਕਿਉਂ ਆਏ ਹੋ। ਉਹਨਾਂ ਨੇ ਨਹੀਂ ਪੁੱਛਿਆ। ਇਹ ਚੀਜ਼ ਚੰਗੀ ਲੱਗੀ ਮੈਨੂੰ, ਕਿਉਂਕਿ ਜੇ ਪੁੱਛਿਆ ਹੁੰਦਾ ਤਾਂ ਇਹੀ ਪਤਾ ਚੱਲਦਾ ਕਿ ਨਹੀਂ ਸਮਝ ਰਹੇ ਨੇ, ਇਸ ਲਈ ਪੁੱਛ ਰਹੇ ਨੇ। ਪਰ ਕੁਝ ਨਾ ਪੁੱਛ ਕਰਕੇ ਉਹਨਾਂ ਨੇ ਮੈਨੂੰ ਦੱਸ ਦਿੱਤਾ ਕਿ ਕਿ ਉਹ ਸਮਝ ਰਹੇ ਨੇ ਕਿ ਮੇਰਾ ਮੇਰਾ ਮਨ ਕੀ ਕਹਿ ਰਿਹਾ ਸੀ, ਮੈਂ ਕੀ ਸੰਦੇਸ਼ ਦੇਣਾ ਚਾਹੁੰਦਾ ਸੀ। ਪਹਿਲੇ ਇੱਕ ਵਾਰ ਤਾਂ ਮੈਨੂੰ ਇਹ ਵੀ ਖਿਆਲ ਆਇਆ ਸੀ ਕਿ ਇਹ ਲੋਕ ਸ਼ਾਇਦ ਮੇਰੀ ਹਾਲਤ ਨੂੰ ਵੇਖ ਕੇ ਆਪਣਾ ਅਪਮਾਨ ਮੰਨਣਗੇ ਤੇ ਮੈਨੂੰ ਦੋ ਚਾਰ ਮਿੰਟ 'ਚ ਬਾਹਰ ਜਾਣ ਨੂੰ ਕਹਿ ਦੇਣਗੇ। ਮੈਂ ਉਸ ਚੀਜ਼ ਲਈ ਵੀ ਤਿਆਰ ਸੀ ਕਿ ਚੱਲ ਝੰਜਟ ਮੁੱਕੇ। ਹੂੰ ਪਰ ਇੱਦਾਂ ਹੋਇਆ ਨਹੀਂ। ਉਹਨਾਂ ਨੇ ਬਹੁਤ ਗੱਲਾਂ ਕੀਤੀਆਂ ਮੇਰੇ ਨਾਲ। ਮੈਨੂੰ ਲੱਗਦਾ ਹੈ ਕਿ ਘੰਟਿਆਂ ਭਰ ਲਈ ਗੱਲਾਂ ਕੀਤੀਆਂ। ਆਮ ਤੌਰ 'ਤੇ ਇੱਦਾਂ ਹੁੰਦਾ ਨਹੀਂ ਹੈ ਕਦੀ। ਤੇ ਰਾਜਨੀਤੀ 'ਤੇ ਗੱਲ ਕੀਤੀ, ਅਰਥ ਵਿਵਸਥਾ 'ਤੇ ਗੱਲ ਕੀਤੀ। ਜਿੱਥੇ ਮੈਂ ਚੁੱਪ ਹੋ ਜਾ, ਉਹ ਹੋਰ ਬੁਲਵਾਨਾ ਚਾਹੁੰਦੇ ਸੀ, ਮੈਂ ਬੋਲਦਾ ਗਿਆ। ਫਿਰ ਜੋ ਪੂਰਾ ਫਾਰਮ ਭਰਿਆ ਜਾਂਦਾ ਹੈ, ਉਸ ਵਿੱਚ ਮੈਂ ਕਿੱਥੇ ਲਿਖਿਆ ਹੋਇਆ ਸੀ ਕਿ ਮੈਂ ਕਵਿਤਾਵਾਂ ਲਿਖਦਾ ਹਾਂ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਕੋਈ ਕਵਿਤਾ ਸੁਣਾਓ। ਤਾਂ ਮੈਂ ਕਵਿਤਾਵਾਂ ਸੁਣਾਉਣ ਲੱਗ ਪਿਆ। ਪਹਿਲਾਂ ਤਾਂ ਮੇਰਾ ਮਨ ਕੀਤਾ ਕਿ ਮੈਂ ਕਹਿ ਦਾਂ ਕਿ ਮੈਂ ਨਹੀਂ ਸੁਣਾਵਾਂਗਾ ਕਵਿਤਾਵਾਂ, ਮੈਂ ਕਿਸੇ ਹੋਰ ਕਿਸੇ ਹੋਰ ਸ਼ਰੋਤਾ, ਕਿਸੇ ਹੋਰ ਕੰਨ ਲਈ ਲਿਖੀ ਹੈ। ਹੂੰ ਬਹੁਤ ਦਿਲੋਂ ਲਿਖੀਆਂ ਇਹ ਕਵਿਤਾਵਾਂ, ਇਹ ਕਿਸੇ ਇੰਟਰਵਿਊ 'ਚ ਸੁਣਾਉਣ ਲਈ ਨਹੀਂ ਲਿਖੀ ਸੀ। ਪਰ ਜੋ ਪੁੱਛ ਰਹੇ ਸੀ ਉਹ ਸੱਜਣ ਪੁਰਸ਼ ਸੀ, ਬਜ਼ੁਰਗ ਸੀਗੇ, ਤੇ ਉਹਨਾਂ ਨੇ ਥੋੜ੍ਹੇ ਪਿਆਰ ਨਾਲ ਕਿਹਾ ਤੇ ਉਸ ਤੋਂ ਬਾਅਦ ਮੈਂ ਕਵਿਤਾਵਾਂ ਕਹਿਣੀਆਂ ਸ਼ੁਰੂ ਕੀਤੀਆਂ। ਉਹ ਧਿਆਨ ਨਾਲ ਸੁਣ ਰਹੇ ਸੀ ਜਿਵੇਂ ਕੋਈ ਸਮਝਣਾ ਚਾਹਵਣ।
ਤੇ ਫਿਰ ਉਹਨਾਂ ਨੇ ਕਿਹਾ, ਹੋਰ ਸੁਣਾਓ, ਹੋਰ ਸੁਣਾਓ। ਮੈਂ ਸੁਣਾਉਂਦਾ ਗਿਆ, ਮੈਂ ਸੁਣਾਉਂਦਾ ਗਿਆ। ਤਾਂ ਇੱਕ ਪੈਨਲ ਵਿੱਚ ਇੱਕ ਹੋਰ ਸੱਜਣ ਸੀ, ਨਾ ਮੈਨੂੰ ਕਿਸੇ ਦਾ ਵੀ ਕੁਝ ਯਾਦ ਨਹੀਂ ਹੈ। ਤਾਂ ਉਹਨਾਂ ਨੇ ਕਵਿਤਾ ਨੂੰ ਲੈ ਕੇ ਕੋਈ ਸਵਾਲ ਪੁੱਛਿਆ, ਤਾਂ ਮੈਂ ਉਹਨਾਂ ਨੂੰ ਦੱਸਿਆ। ਤਾਂ ਉਹਨਾਂ ਨੇ ਕਿਹਾ, ਨਹੀਂ, ਇਸ ਗੱਲ ਦਾ ਕੋਈ ਦੂਜਾ ਮਤਲਬ ਵੀ ਤਾਂ ਹੋ ਸਕਦਾ ਹੈ। ਪੰਕਤੀ ਸੀਗੀ, ਇਸ ਗੱਲ ਦਾ, ਇਸ ਪੰਕਤੀ ਦਾ ਦੂਜਾ ਮਤਲਬ ਵੀ ਤਾਂ ਹੋ ਸਕਦਾ ਹੈ। ਤਾਂ ਮੈਂ ਕਿਹਾ, ਲਿਖੀ ਮੈਂ ਤੇ ਮਤਲਬ ਵੀ ਮੈਨੂੰ ਪਤਾ ਹੋਵੇਗਾ। ਤਾਂ ਬਾਕੀ ਜਿੰਨੇ ਬੈਠੇ ਸੀ ਉਹਨਾਂ ਦਾ ਵੀ ਹਾਸਾ ਛੁੱਟ ਗਿਆ ਇਸ ਗੱਲ 'ਤੇ। ਤਾਂ ਇਸ ਤੋਂ ਬਾਅਦ ਮੈਨੂੰ ਇਹ ਵੀ ਖਿਆਲ ਆਇਆ ਕਿ ਚਲੋ ਚੰਗਾ ਹੈ ਕਿ ਤਾਂ ਬਿਲਕੁਲ ਹੀ ਤੈਅ ਹੈ ਕਿ ਕੁਝ ਹੋਣਾ ਹੋਣਾ ਹੈ ਨਹੀਂ ਇਸ ਇੰਟਰਵਿਊ 'ਚ।
भला हुआ मोरी मटकी फूटी, अब मैं पनिया भरन से छूटी।
ਤੇ ਕੁਝ ਵੀ ਇੱਦਾਂ ਦਾ ਨਹੀਂ ਸੀ ਜਿਸ ਦੇ ਬਾਰੇ ਉਹਨਾਂ ਨੇ ਕੋਈ ਗੱਲਬਾਤ ਨਾ ਕੀਤੀ ਹੋਵੇ। ਸਾਇੰਸ, ਹਿਸਟਰੀ, ਮੈਥ, ਉਨ ਲੋਕਾਂ ਬਾਰੇ ਸੋਚਦਾ ਹਾਂ ਤਾਂ ਮਨ ਵਿੱਚ ਸਨਮਾਨ ਆਉਂਦਾ ਹੈ। ਮੈਂ ਤਾਂ ਉੱਥੇ ਇੱਕ ਤਰ੍ਹਾਂ ਦਾ ਵਿਦਰੋਹ ਦੀ ਪੀਪਣੀ ਵਜਾਉਣ ਗਿਆ ਸੀ। ਲੜਕਾ ਜਿਹਾ ਸੀ ਮੈਂ, ਇੱਕੀ ਬਾਈ ਸਾਲਾਂ ਦਾ, ਕੀ ਉਮਰ ਹੁੰਦੀ ਹੈ ਉਸ ਟਾਈਮ। ਪਰ ਉਹਨਾਂ ਨੇ ਬਹੁਤ ਬਹੁਤ ਸਮਝਦਾਰੀ ਨਾਲ, ਬਹੁਤ ਮੈਚਿਓਰਲੀ ਮੈਨੂੰ ਹੈਂਡਲ ਕੀਤਾ। ਫਿਰ ਇਸ ਦਾ ਰਿਜ਼ਲਟ ਆਇਆ। ਇੰਟਰਵਿਊ 'ਚ ਉਹਨਾਂ ਨੇ ਮੈਨੂੰ ਤਿੰਨ ਸੌ ਵਿੱਚ ਦੋ ਸੌ ਦਸ ਨੰਬਰ ਦਿੱਤੇ ਸੀ। ਇੰਨੇ ਆਮ ਤੌਰ 'ਤੇ ਆਉਂਦੇ ਨਹੀਂ ਹੈ। ਆਪਣੇ ਵੱਲੋਂ ਤਾਂ ਉਹਨਾਂ ਨੇ ਮੈਨੂੰ ਪ੍ਰੇਮ ਨਾਲ ਇਹ ਦੱਸ ਹੀ ਦਿੱਤਾ ਸੀ ਕਿ ਉਹ ਮੈਨੂੰ ਆਈ ਏ ਐਸ ਦੇਖਣਾ ਚਾਹੁੰਦੇ ਸੀ। ਬਾਕੀ ਮੇਰਾ ਚੁਣਾਵ ਸੀਗਾ ਸਭ। ਬਲਕਿ ਇਸ ਘਟਨਾ ਤੋਂ ਬਾਅਦ ਮੇਰੀ ਨਜ਼ਰ ਵਿੱਚ U P S C ਦਾ ਸਨਮਾਨ ਥੋੜ੍ਹਾ ਵੱਧ ਗਿਆ ਸੀ, ਕਿਉਂਕਿ ਛਵੀ ਇਸ ਤਰ੍ਹਾਂ ਬਣ ਗਈ ਸੀ ਮੇਰੀ ਅੱਖਾਂ ਵਿੱਚ ਪੂਰੀ ਬਿਊਰੋਕ੍ਰੇਸੀ ਦੀ ਕੀ, ਪੂਰੀ ਸਰਕਾਰੀ ਵਿਵਸਥਾ ਦੀ ਕੀ, ਪੂਰੇ ਪ੍ਰਸ਼ਾਸਨਿਕ ਤੰਤਰ ਦੀ ਕੀ, ਕਿ ਇਹ ਸਭ ਤਾਂ ਭ੍ਰਸ਼ਟਾਚਾਰ ਨਾਲ ਹੀ ਚੱਲਦਾ ਹੈ। ਪਰ ਜੋ ਅਨੁਭਵ ਸੀਗਾ ਉਹ ਇੰਟਰਵਿਊ ਦਾ, ਪਤਾ ਲੱਗਿਆ ਕਿ ਕਈ ਲੋਕ ਸਮਝਦੇ ਨੇ ਇਹ ਚੰਗੀ ਗੱਲ ਹੈ। ਹੁਣ ਇਹ ਵੀ ਹੋ ਸਕਦਾ ਹੈ ਕਿ ਕਿ ਮੇਰੀ ਕਿਸਮਤ ਵਧੀਆ ਸੀ ਕਿ ਮੈਨੂੰ ਵਧੀਆ ਚੈਨਲ ਮਿਲ ਗਿਆ। ਜੇ ਮੈਂ ਕਿਸੇ ਹੋਰ ਪੈਨਲ ਕੋਲ ਜਾਂਦਾ ਤਾਂ ਤਾਂ ਹੋ ਸਕਦਾ ਕਿ ਪੂਰਾ ਪੁੱਠਾ ਅਨੁਭਵ ਹੁੰਦਾ। ਦੋ ਸੌ ਦਸ ਦੀ ਜਗ੍ਹਾ ਅੱਸੀ ਨੰਬਰ ਦੇ ਕੇ ਮੈਨੂੰ ਪੰਜ ਮਿੰਟਾਂ 'ਚ ਬਾਹਰ ਕਰ ਦਿੰਦੇ, ਕੁਝ ਵੀ ਹੋ ਸਕਦਾ ਸੀ। ਤਾਂ ਐਸਾ ਰਿਹਾ, ਮਤਲਬ ਐਂਟੀ ਕਲਾਈਮੈਕਸ ਸੀਗਾ ਇਹ ਮੇਰੇ ਲਈ, ਕਿਉਂਕਿ ਬਚਪਨ ਤੋਂ ਹੀ ਕੁਝ ਹੋਰ ਮੈਂ ਕਰੀਅਰ ਦੇ ਤੌਰ 'ਤੇ ਸੋਚਿਆ ਜਾਂ ਚਾਹਿਆ ਹੀ ਨਹੀਂ ਸੀਗਾ। ਆਈ ਏ ਐਸ ਹੀ ਬਣਨਾ ਸੀਗਾ ਮੈਂ, ਪਰ ਬਹੁਤ ਨਿਸ਼ਚਿੰਤ ਸੀਗਾ ਮੈਂ ਕਿ ਆਈ ਏ ਐਸ ਬਣਾਂਗਾ ਹੀ ਬਣਾਂਗਾ, ਕਿਵੇਂ ਰੁਕ ਸਕਦਾ, ਕੌਣ ਰੋਕੇਗਾ ਮੈਨੂੰ। ਅਕੈਡਮਿਕ ਬੈਕਗਰਾਉਂਡ ਹੀ ਇੱਦਾਂ ਦਾ ਸੀਗਾ ਕਿ ਨਾ ਮੈਨੂੰ ਨਾ ਕਿਸੇ ਹੋਰ ਨੂੰ ਸ਼ੱਕ ਸੀਗਾ ਕਿ ਇਹ ਮੁੰਡਾ ਆਈ ਏ ਐਸ ਬਣੇਗਾ ਕਿ ਨਹੀਂ ਬਣੇਗਾ। ਤਾਂ ਫਿਰ ਪ੍ਰੀਲਿਮਸ ਕਲੀਅਰ ਹੋ ਗਿਆ, ਮੇਨਸ ਕਲੀਅਰ ਹੋ ਗਿਆ, ਅਤੇ ਜਦ ਤੱਕ ਕਿ ਤੁਹਾਡੀ ਇੰਟਰਵਿਊ ਦੇਣ ਦੀ ਵਾਰੀ ਆਉਂਦੀ ਹੈ ਤਦ ਤੱਕ ਇਹ ਪਤਾ ਲੱਗਦਾ ਹੈ ਕਿ ਕਿ ਤੁਹਾਡਾ ਮਨ ਬਦਲ ਚੁੱਕਿਆ ਹੈ। ਤਾਂ ਇੱਕ ਮੇਰੀ ਪੁਰਾਣੀ ਕਵਿਤਾ ਸੀ ਕਿ ਉਹ ਮੈਨੂੰ ਯਾਦ ਆਉਂਦੀ ਸੀ ਕਿ ਰਾਹ ਜਿਹਦੀ ਤੱਕਦਾ ਸੀ ਉਹ ਸਵੇਰਾ ਦੇਖ ਮੈਂ ਡਰ ਗਿਆ। ਉਹ ਕਵਿਤਾ ਇਸ ਤਰ੍ਹਾਂ ਦੀ ਹੈ ਕਿ ਮੈਂ ਹੁਣ ਪੂਰੀ ਯਾਦ ਨਹੀਂ ਹੈ, ਪਈ ਹੋਈ ਹੈ ਸ਼ਾਇਦ ਮੇਰੀ ਵੈਬਸਾਈਟ 'ਤੇ, ਕਿ ਰਾਤ ਪੂਰੀ ਅੱਖਾਂ 'ਚ ਗੁਜ਼ਾਰੀ ਇੱਕ ਮੁੰਡੇ ਨੇ ਅਤੇ ਉਹ ਸਵੇਰ ਦਾ ਇੰਤਜ਼ਾਰ ਕਰ ਰਿਹਾ ਹੈ ਅਤੇ ਉਹ ਸੋਚ ਰਿਹਾ ਕਿ ਜਿਵੇਂ ਸਵੇਰ ਆਵੇਗੀ ਅਤੇ ਉਹਦੇ ਅੰਦਰ ਦਾ ਸਾਰਾ ਤਣਾਅ, ਸਾਰਾ ਸ਼ੋਰ ਖਤਮ ਹੋ ਜਾਵੇਗਾ। ਲੇਕਿਨ ਉਹ ਪਾਉਂਦਾ ਹੈ ਕਿ ਕਿ ਸੂਰਜ ਦੀ ਪਹਿਲੀ ਕਿਰਨ ਉਹਨੂੰ ਹੋਰ ਤੰਗ ਕਰਦੀ ਹੈ, ਕੁਝ ਹੋਰ ਜ਼ਿਆਦਾ ਪਰੇਸ਼ਾਨ ਕਰਦੀ ਹੈ। ਤਾਂ U P S C ਦੇ ਨਾਲ ਮੇਰਾ ਅਨੁਭਵ ਇੱਦਾਂ ਦਾ ਹੀ ਸੀ, ਜਿਸ ਚੀਜ਼ ਦੇ ਲਈ ਮੈਂ ਪੰਦਰਾਂ ਵੀਹ ਸਾਲ ਮਾਨਸਿਕ ਰੂਪ ਨਾਲ ਤਿਆਰੀ ਕੀਤੀ ਸੀ, ਘੱਟੋ ਘੱਟ ਪੰਦਰਾਂ ਸਾਲਾਂ ਤਾਂ ਤਾਂ ਦਿਮਾਗ 'ਚ ਸੀਗਾ ਹੀ ਸੀਗਾ। ਬਚਪਨ ਤੋਂ ਸਿਖਾਇਆ ਗਿਆ ਇਹ ਸੀ ਕਿ ਤੁਸੀਂ ਆਈ ਏ ਐਸ ਬਣਨਾ ਹੈ, ਅਤੇ ਮੈਂ ਵੀ ਪੱਕਾ ਸੀ ਕਿ ਬਣਨਾ ਹੀ ਬਣਨਾ ਹੈ। ਅਤੇ ਜਦ ਬਣਨ ਦੀ ਵਾਰੀ ਆਈ ਤਾਂ ਮਨ ਹੀ ਪਲਟ ਗਿਆ ਸੀ। ਤਾਂ ਐਂਟੀ ਕਲਾਈਮੈਕਸ ਸੀਗਾ, ਮਨ ਪਲਟ ਗਿਆ ਅਤੇ ਕੁਝ ਪਤਾ ਨਹੀਂ ਸੀਗਾ ਕਿ ਕਿੱਧਰ ਨੂੰ ਜਾਣਾ ਅੱਗੇ, ਇੱਕਦਮ ਪਤਾ ਨਹੀਂ ਸੀ। ਇਹ ਨਹੀਂ ਸੀਗਾ ਕਿ ਕੋਈ ਹੋਰ ਬਿਹਤਰ ਵਿਕਲਪ ਮਿਲ ਗਿਆ ਤਾਂ ਕਰਕੇ ਤੁਸੀਂ ਇਸ ਚੀਜ਼ ਨੂੰ ਛੱਡ ਰਹੇ ਹੋ, ਕਿ ਕੋਈ ਬਿਹਤਰ ਵਿਕਲਪ ਨਹੀਂ ਮਿਲ ਗਿਆ ਸੀ। ਕੁਝ ਸਪਸ਼ਟ ਨਹੀਂ ਸੀ, ਸਭ ਧੁੰਦਲਿਆ ਹੋਇਆ ਸੀ।
ਤਣਾਅ ਦੇ ਦਿਨ ਸੀਗੇ, ਮਨ ਖੋਇਆ ਖੋਇਆ ਜਿਹਾ ਰਹਿੰਦਾ ਸੀ। ਲੇਕਿਨ ਇੱਕ ਚੀਜ਼ ਪੱਕੀ ਸੀ ਕਿ ਬੇਈਮਾਨੀ ਨਹੀਂ ਕਰਾਂਗਾ ਖੁਦ ਨਾਲੋਂ। ਜਿੱਥੇ ਦਿਲ ਨਹੀਂ ਲੱਗਦਾ ਸੀ ਉੱਥੇ ਨਹੀਂ ਜਾਵਾਂਗਾ। ਤੇ ਜਿਹੜੀ ਚੀਜ਼ ਮੈਨੂੰ ਸਮਝ ਆ ਗਈ ਹੈ ਉਹਨੂੰ ਅਣਦੇਖਾ ਨਹੀਂ ਕਰਾਂਗਾ, ਤੇ ਜਿਹੜੀ ਚੀਜ਼ ਸਮਝ ਨਹੀਂ ਆਈ ਹੈ ਉਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗਾ, ਪਰ ਜਿਹੜੀ ਚੀਜ਼ ਜਾਣ ਹੀ ਲਿੱਤੀ ਹੈ ਉਸ ਨੂੰ ਅਣਜਾਣਾ ਕਿਵੇਂ ਕਰਾਂਗਾ। ਤਾਂ ਇਹ ਸਭ ਸੀਗਾ। ਕਾਫੀ ਹੈ ਕਿ ਕੁਝ ਹੋਰ ਐਡ ਕਰਾਂ ਇਸ 'ਚ? ਮਸਾਲੇਦਾਰ ਪੁੱਛਣਾ ਚਾਹੁੰਦੇ ਹੋ?
ਸਵਾਲ ਤਾਂ ਬਹੁਤ ਸਾਰੇ ਆ ਰਹੇ ਹੈ, ਪਰ ਦੇਖਣਾ ਹੈ ਕਿ ਇਸ ਵੀਡੀਓ ਤੋਂ ਬਾਅਦ ਹੋਰ ਕੀ ਕੀ ਪੁੱਛਣਗੇ। ਹੋ ਸਕਦਾ ਤੁਹਾਡੇ ਜ਼ਮਾਨੇ ਦੇ ਹੋਰ ਵੀ ਇੰਟਰਵਿਊ ਹੋਏ ਹੋਣੇ ਲਾਈਫ 'ਚ, ਉਹਦੇ ਬਾਰੇ 'ਚ ਵੀ ਤਾਂ ਕੁਝ ਜਾਣਨਾ ਚਾਹੀਦਾ ਨਾ ਲੋਕਾਂ ਨੂੰ।
ਇੰਟਰਵਿਊ ਤਾਂ ਮੇਰੇ ਸਾਰੇ ਹੀ ਥੋੜੇ ਅਦਭੁਤ ਹੁੰਦੇ ਸੀ। ਹੂੰ ਕਿਉਂਕਿ ਇੰਟਰਵਿਊ ਇਸ ਤਰ੍ਹਾਂ ਦੀ ਸਥਿਤੀ ਹੁੰਦੀ ਹੈ ਨਾ ਜਿੱਥੇ ਇੱਕ ਤਰ੍ਹਾਂ ਦਾ ਪਾਵਰ ਪਲੇ ਚੱਲਦਾ ਹੈ।
ਇੱਕ ਵਾਰ I M K the we ਇੰਟਰਵਿਊ ਹੋਇਆ ਸੀ।
ਹੂੰ ਇੱਕ ਹੁੰਦਾ ਹੈ ਐਪਲੀਕੈਂਟ ਜੋ ਕਰੀਬ ਕਰੀਬ ਸਪਲੀਕੈਂਟ ਬਣਾ ਹੁੰਦਾ ਹੈ, ਤੇ ਦੂਜੀ ਓਰ ਬੈਠਾ ਹੁੰਦਾ ਹੈ ਨੌਕਰੀਦਾਤਾ। ਤਾਂ ਉਹ ਬੜੀ ਐਸਿਮੈਟ੍ਰਿਕ ਪਾਵਰ ਦੀ ਸਿਚੁਏਸ਼ਨ ਹੁੰਦੀ ਹੈ। ਤੇ ਇਸ ਤਰ੍ਹਾਂ ਦੀ ਸਥਿਤੀ ਜਿਹੜੀ ਮੇਰੇ ਸਾਹਮਣੇ ਆਂਦੀ ਹੈ ਜਾਂ ਆਂਦੀ ਸੀਗੀ ਤਾਂ ਮੈਨੂੰ ਮਜ਼ਾ ਆ ਜਾਂਦਾ ਹੈ ਹੂੰ ਕਿ ਸਾਹਮਣੇ ਕਿਸੇ ਐਸੇ ਬੰਦੇ ਨਾਲ ਹੋ ਜੋ ਤਾਕਤ ਵਿੱਚ, ਰੁਤਬੇ ਵਿੱਚ ਤੁਹਾਡੇ ਤੋਂ ਅੱਗੇ ਦਾ ਹੋਵੇ। ਜੇ ਇੱਦਾਂ ਦਾ ਹੋ ਜਾਂਦਾ ਤਾਂ ਮਜ਼ਾ ਆ ਜਾਂਦਾ ਹੈ। ਹੂੰ ਇੰਟਰਵਿਊ ਤਾਂ ਸਾਰੇ ਮਸਾਲੇਦਾਰ ਹੁੰਦੇ ਸੀ। ਉਹਦੀ ਕੀਮਤ ਵੀ ਅਦਾ ਕੀਤੀ ਹੈ, ਪਰ ਜਿਵੇਂ ਤੁਸੀਂ ਆਪਣਾ ਰੁਤਬਾ ਕਰਦੇ ਹੋ ਜੀਵਨ 'ਚ, ਤੇ ਜੋ ਜੋ ਤਾਕਤਾਂ ਤੁਹਾਨੂੰ ਸਜ਼ਾ ਦੇ ਸਕਦੀ ਹੈ ਤੇ ਦੇਣਗੀ ਵੀ, ਤਾਂ ਉਹ ਸਜ਼ਾ ਮੈਨੂੰ ਮਿਲੀ ਵੀ ਹੈ, ਝੇਲੀ ਵੀ ਹੈ। ਲੇਕਿਨ ਫਿਤਰਤ ਕੁਝ ਇਹੋ ਜਿਹੀ ਰਹੀ ਹੈ ਕਿ ਅੱਜ ਵੀ ਜੇ ਉਹ ਤਰ੍ਹਾਂ ਦੀ ਸਥਿਤੀ ਸਾਹਮਣੇ ਆ ਜਾਏ ਤਾਂ ਵਿਵਹਾਰ ਵੀ ਉੱਦਾਂ ਹੀ ਕਰਾਂਗੇ ਜਿਸ ਤਰ੍ਹਾਂ ਵੀਹ ਸਾਲ ਪਹਿਲਾਂ ਕੀਤਾ ਸੀ।